ਕਾਰਾਂ ਦੇ ਮਗਰਲੇ ਸੀਸੇ ਤੇ ਕਈਆਂ ਨੇ ਪੰਕਤੀ ਲਿਖਾਈ ਹੁੰਦੀ ਹੈ, ਇਹ ਭੇ ਦਾਤ ਤੇਰੀ। ਇਹ ਪੂਰੀ ਪੰਕਤੀ ਪੜ੍ਹੇ ਹੋ ਭਲਾ ਜੀ, ਕਿੱਥੋਂ ਸ਼ੁਰੂ ਹੁੰਦੀ ਭਲਾ? ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ। ਸਾਡੀ ਥਾਲੀ ਵਿੱਚ ਦੋ ਸਬਜ਼ੀਆਂ ਪਈਆਂ ਨੇ, ਰਾਇਤਾ ਪਿਆ ਹੈ, ਸੈਲਡ ਪਿਆ ਵਾ, ਆਪਾਂ ਇਹਦਾ ਪ੍ਰਸ਼ਾਦਿਆਂ ਵੱਲ ਵੇਖ ਕੇ ਨੇ ਤੇਰੀ ਦਾਤ ਆ। ਪਾਤਸ਼ਾਹ ਕਹਿੰਦੇ ਥਾਲੀ ਵੀ ਨਾ ਹੋਵੇ ਤੇਰੇ ਕੋਲ, ਕੋਈ ਕਟੋਰੀ ਵੀ ਨਾ ਹੋਵੇ, ਕੋਈ ਸਬਜ਼ੀ ਵੀ ਨਾ ਹੋਵੇ, ਹੱਥ ਵਿੱਚ ਸਾਦਾ ਜਿਹਾ ਪ੍ਰਸ਼ਾਦਾ ਤੇਰੇ ਹੱਥ ਤੇ ਪਾਇਆ ਹੋਵੇ ਕਿਸੇ ਨੇ, ਇਹਨੂੰ ਵੀ ਦਾਤ ਕਹੇ। ਕੋਈ ਨਾਲ ਲਾਉਣ ਵਾਸਤੇ ਕੁਝ ਨਾ ਹੋਵੇ, ਉਹਨੂੰ ਵੀ ਕਹਿ ਦਾਤਾ ਇਹ ਵੀ ਤੇਰੀ ਲੀਲਾ। ਹੋ ਸਕਦਾ ਇੱਦਾਂ ਰੱਖ ਕੇ ਮੈਨੂੰ ਤੂੰ ਅਹਿਸਾਸ ਕਰਾਇਆ ਹੋਵੇ ਕਿ ਮੈਨੂੰ ਅੱਜ ਸਬਜ਼ੀ ਤੋਂ ਬਿਨਾਂ ਖਾਣ ਲਈ ਮਿਲੀ, ਪਤਾ ਨਹੀਂ ਕਿੰਨੇ ਲੋਕ ਬਿਨਾਂ ਇੱਦਾਂ ਹੀ ਸਬਜ਼ੀਆਂ ਤੋਂ ਬਿਨਾਂ ਹੀ, ਥਾਲੀਆਂ ਤੋਂ ਬਿਨਾਂ ਹੀ ਆਪਣਾ ਜੀਵਨ ਗੁਜ਼ਾਰਦੇ ਹੋਣਗੇ। ਪਰ ਸਮਾਜ ਵਿੱਚ ਹੈ ਨਾ ਵੀ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖਿਆ ਦੇਖਿਆ ਸੁਣੇ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਤਬ ਗਰਵ ਕਰਤ ਹੈ। ਜਦੋਂ ਤੇ ਆਉਂਦਾ ਉਦੋਂ ਹੰਕਾਰ ਨਾ ਭਰ ਜਾਂਦਾ, ਮਾਇਆ ਗਈ ਤਬ ਰੋਣ ਲੱਗਦਾ। ਜਦੋਂ ਕੋਈ ਜਾਂਦਾ ਉਦੋਂ ਰੋਣ ਲੱਗ ਪੈਂਦਾ ਵੀ ਹਾਏ ਸਾਰੇ ਦੁੱਖ ਮੇਰੇ ਤੇ। ਜਦੋਂ ਤੂੰ ਹਸਪੀਟਲ ਕਿਤੇ ਆਪਣੇ ਪਰਿਵਾਰ ਦੇ ਕਿਸੇ ਜੀਅ ਬਦਲੇ ਕਿਸੇ ਟੇਬਲ ਤੇ ਬਹਿ ਕੇ ਰਾਤ ਗੁਜ਼ਾਰਦਾ ਨਾ, ਹੱਥ ਜੋੜ ਕੇ ਉਹਨੂੰ ਵੀ ਦਾਤ ਕਹਿ, ਦਾਤਾ ਮੈਨੂੰ ਤੇ ਇੱਕ ਰਾਤ ਹਸਪੀਟਲ ਮਰੀਜ਼ ਦੇ ਲਾਗੇ ਰਹਿਣਾ ਪਿਆ, ਜਿਨ੍ਹਾਂ ਵਿਚਾਰਿਆਂ ਦੀਆਂ ਜ਼ਿੰਦਗੀਆਂ ਹਸਪੀਟਲਾਂ ਦੇ ਚੱਕਰ ਲਾ ਲਾ ਕੇ ਮਰੀਜ਼ਾਂ ਦੇ ਮਗਰ ਜਾ ਜਾ ਕੇ ਲੰਘ ਗਈਆਂ, ਉਹ ਵਿਚਾਰੇ ਕਿੱਦਾਂ ਜ਼ਿੰਦਗੀ ਜਿਉਂਦੇ ਹੋਣਗੇ। ਹਰ ਇੱਕ ਚੀਜ਼ ਵਿੱਚੋਂ ਦਾਤ ਵੇਖਣੀ ਹੈ। ਕਬਹੂ ਤੁਰੇ ਤੁਰੰਗ ਨਚਾਵੈ, ਕਬਹੂ ਪਾਏ ਪਨੀਹੂ ਨਾ ਪਾਵੈ, ਕਬਹੂ ਖਾਟ ਸੁਪੇਦੀ ਸਵਾਵੈ। ਕਈ ਵਾਰੀ ਜਿਹੜੇ ਬੈੱਡ ਤੇ ਸੌਂਦਾ ਨਾ, ਚਿੱਟੀਆਂ ਚਾਦਰਾਂ ਸੋਹਣੀਆਂ, ਪੰਜ ਪੰਜ ਅੱਠ ਅੱਠ ਦਸ ਦਸ ਇੰਚ ਦੇ ਮੋਟੇ ਗੱਦਿਆਂ ਤੇ ਸੌਂਦਾ ਹੈ। ਕਹਿੰਦੇ ਹੋ ਸਕਦਾ ਕੱਲ੍ਹ ਨੂੰ ਤੈਨੂੰ ਧਰਤੀ ਤੇ ਵਿਛਾਉਣ ਲਈ ਕੋਈ ਪਰਾਲੀ ਵੀ ਨਾ ਵਿਛੇ, ਕੱਪੜਾ ਤੇ ਬਹੁਤ ਦੂਰ ਦੀ ਗੱਲ ਹੈ, ਪਰਾਲੀ ਵੀ ਨਾ ਮਿਲੇ। ਉਹ ਵੀ ਸਮਾਂ ਚੇਤੇ ਰੱਖੀ। ਤੇ ਮੈਂ ਕਦੀ ਕਦੀ ਸੋਚਦਾ ਸ਼ਬਦ ਭਗਤ ਨਾਮਦੇਵ ਜੀ ਦਾ ਹੈ, ਇੰਜ ਨਹੀਂ ਲੱਗਦਾ ਗੁਰੂ ਪਾਤਸ਼ਾਹ ਨੇ ਇਸ ਇਹਨਾਂ ਸ਼ਬਦਾਂ ਨੂੰ ਆਪਣੇ ਪਿੰਡੇ ਤੇ ਹੰਢਾਇਆ। ਇਹ ਅਰਦਾਸ ਕਰਨੀ, ਸੱਚਿਆ ਪਾਤਸ਼ਾਹ ਜਿੱਦਣ ਸੁੱਖ ਆਵੇ ਮੈਂ ਹੰਕਾਰ ਚ ਨਾ ਆਵਾਂ, ਜਿੱਦਣ ਮੇਰੇ ਤੇ ਕੋਈ ਬਿਪਤਾ ਆਵੇ ਮੈਨੂੰ ਇੰਨੀ ਹਿੰਮਤ ਬਖਸ਼ਿਓ ਮੈਂ ਤੁਹਾਡਾ ਦਰ ਛੱਡ ਕੇ ਕਿਤੇ ਪਾਸੇ ਨਾ ਜਾ ਡਿੱਗਾਂ। ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ। ਬਾਰ ਦਾ ਅਰਥ ਹੁੰਦਾ ਦਰਵਾਜ਼ਾ, ਮੈਨੂੰ ਦੂਜੇ ਦੇ ਦਰਵਾਜ਼ੇ ਤੇ ਨਾ ਘੱਲਿਓ। ਅੱਜ ਤਾਂ ਕੋਈ ਦਰਵਾਜ਼ਾ ਛੱਡ ਹੀ ਨਹੀਂ ਰਹੇ ਅਸੀਂ, ਕੋਈ ਕਿਸੇ ਦਰਵਾਜ਼ੇ ਤੇ ਤੁਰਿਆ ਫਿਰਦਾ, ਕੋਈ ਕਿਸੇ ਦਰਵਾਜ਼ੇ ਤੇ ਤੁਰਿਆ ਫਿਰਦਾ। ਤੇ ਯਾਦ ਰੱਖਿਓ ਦੁਨੀਆ ਤੇ ਜਿਉਂਦੇ ਉਹਨੇ ਹੀ ਰਹਿਣਾ ਜਿਹੜੇ ਇੱਕ ਦਰਵਾਜ਼ੇ ਦੇ ਨੇ।
ਜਿਉਂਦੇ ਉਹਨੇ ਹੀ ਰਹਿਣਾ ਜਿਹੜੇ ਇੱਕ ਦਰਵਾਜ਼ੇ ਦੇ ਨੇ। ਗੁਰੂ ਗ੍ਰੰਥ ਸਾਹਿਬ 'ਚ ਬਾਰ-ਬਾਰ ਇੱਕ ਦੀ ਗੱਲ ਕੀਤੀ ਹੈ, ਭਾਈ ਇੱਕ ਨਾ ਜੋੜ ਅੰਦਰੋਂ ਬਾਹਰੋਂ ਤੈਂ ਪੜ੍ਹਿਓ ਇੱਕ। ਭੱਟ ਸਾਹਿਬਾਂ ਨੇ ਆਖਿਆ ਗੁਰੂ ਸਾਹਿਬ ਬਾਰੇ, ਕਹਿੰਦੇ ਤੈਂ ਪੜ੍ਹਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਵਿਚਾਰਿਓ। ਤੁਸੀਂ ਪੜ੍ਹਿਆ ਵੀ ਇੱਕ ਨੂੰ, ਮਨ 'ਚ ਧਰਿਆ ਵੀ ਇੱਕ ਨੂੰ, ਤੁਸੀਂ vichar ਵੀ ਇੱਕ ਦੀ ਕੀਤੀ। ਤੇ ਇੱਕ 'ਚ ਬੜੀ ਵੱਡੀ ਪਾਵਰ ਹੈ। ਇੱਕ ਨਾਲ ਸਾਂਝ ਪਾਉਣੀ, ਅੰਦਰੋਂ ਬਾਹਰੋਂ ਇੱਕ ਹੋਣਾ, ਮਜ਼ਬੂਤ ਹੋਣਾ। ਪਾਤਸ਼ਾਹ ਦੀ ਬਾਣੀ ਸਵੇਰੇ ਜਦੋਂ ਉੱਠਦੇ ਆ ਅੰਮ੍ਰਿਤ ਵੇਲੇ, ਅੱਜ ਤਾਂ ਸਾਡੇ ਕੋਲੋਂ ਚੀਜ਼ਾਂ ਗਵਾਚ ਗਈਆਂ ਸਾਧ ਸੰਗਤ ਜੀ, ਸੱਚ ਹੈ। ਸਾਡਾ ਖਾਣਾ ਪੀਣਾ, ਉੱਠਣਾ, ਰਹਿਣਾ ਸਹਿਣਾ, ਸਭ ਕੁਝ ਅਸੀਂ ਸੱਦਾ ਦਿੱਤਾ ਆਪ ਵੀ ਆਓ ਸਾਡੇ ਘਰ ਆਓ। ਜੇ ਬੰਦਾ ਆਪਣੇ ਉੱਠਣ ਦਾ, ਆਪਣੇ ਖਾਣ ਪੀਣ ਦਾ, ਆਪਣੇ ਰਹਿਣ ਸਹਿਣ ਦਾ ਤਰੀਕਾ ਸਹੀ ਕਰ ਲਵੇ, ਕਿਸੇ ਮੈਡੀਸਨ ਦੀ ਜ਼ਰੂਰਤ ਨਹੀਂ ਇਨਸਾਨ ਨੂੰ। ਇਨਸਾਨ ਆਪਣੇ ਆਪ 'ਚ ਠੀਕ ਹੈ। ਬਹੁਤ ਕੁਝ ਹੈ ਜਦੋਂ ਮਨੁੱਖ vichar ਚੰਗੇ ਲੈ ਕੇ ਆਉਂਦਾ ਆਪਣੇ ਅੰਦਰ। ਜਿਹੜੀ ਮਾੜੀ ਸੋਚ ਹੈ ਨਾ, ਤੁਹਾਡੇ ਜਿਸਮ ਦੇ ਵਿੱਚ, ਤੁਹਾਡੇ ਬ੍ਰੇਨ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਕਰਦੀ ਹੈ।